ਇਹ ਪੂਰੇ ਦਲਿਤ ਭਾਈਚਾਰੇ ਦਾ ਜਿਹੜਾ ਅਪਮਾਨ ਕੀਤਾ ਜਾ ਰਿਹਾ, ਇਹ ਕਿਸਾਨ ਨਹੀਂ, ਅੱਜ ਦਲਿਤਾਂ ਦਾ ਅਪਮਾਨ ਕਰਨ ਦੇ ਲਈ ਅੱਜ ਇੱਥੇ ਆਏ ਆ। ਸਮੁੱਚਾ ਦਲਿਤ ਸਮਾਜ ਹੈ ਜਿਹੜਾ ਅੱਜ ਕਿਸਾਨਾਂ ਦਾ ਜਿਹੜਾ ਬਾਈਕਾਟ ਕਰਦਾ ਹੈ, ਜਿਹੜੇ ਦਲਿਤਾਂ ਨੂੰ ਨਮਨ ਕਰਨ ਵਾਲਿਆਂ ਨੂੰ ਅੱਜ ਇੱਥੇ ਰੋਕ ਰਹੇ ਆ।
ਕੱਲ ਇੱਕ ਅਖੌਤੀ ਲੀਡਰ ਨੇ ਬਾਬਾ ਸਾਹਿਬ ਦੇ ਸਟੈਚੂ ਦੇ ਕੋਲ ਖੜ ਕੇ ਜੋ ਹੁੱਲੜਬਾਜ਼ੀ ਕੀਤੀ ਹੈ ਔਰ ਸਾਡੇ ਸਮਾਜ ਨੂੰ ਇੱਕ ਹੋਰ ਸਮਾਜ ਦੇ ਨਾਲ ਲੜਾਉਣ ਦੇ ਲਈ ਡੂੰਘੀ ਸਾਜ਼ਿਸ਼ ਘੜੀ ਹੈ, ਉਹਦੇ ਸੰਬੰਧ ਵਿੱਚ ਆਪਾਂ ਇੱਥੇ ਇਕੱਤਰ ਹੋਏ ਹਾਂ। ਉੱਥੇ ਵੇਖਿਆ ਗਿਆ ਕਿ ਇੱਕ ਅਖੌਤੀ ਆਗੂ ਨੇ ਦਲਿਤਾਂ ਨੂੰ ਆਹਵਾਨ ਕੀਤਾ ਕਿ ਤੁਸੀਂ ਜਿਨ੍ਹਾਂ ਨਾਲ ਸਾਡਾ 9 ਮਾਸ ਦਾ ਰਿਸ਼ਤਾ ਹੈ, ਕਿਸਾਨਾਂ ਦੇ ਨਾਲ ਝਗੜਾ ਕੀਤਾ ਜਾਵੇ, ਉਹਨਾਂ ਨਾਲ ਦੰਗਾ ਫਸਾਦ ਕੀਤਾ ਜਾਵੇ, ਜੋ ਕਿ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰ ਰਹੇ। ਜੋ ਉਹਨਾਂ ਨੇ ਸ਼ਬਦਾਵਲੀ ਉੱਥੇ ਵਰਤੀ ਹੈ, ਉਹ ਨਹਾਇਤ ਹੀ ਨਿੰਦਣਯੋਗ ਹੈ। ਅਸੀਂ ਉਹਦੀ ਨਿੰਦਾ ਕਰਦੇ ਹਾਂ, ਪੁਰਜੋਰ ਨਿੰਦਾ ਕਰਦੇ ਹਾਂ ਅਤੇ ਸਮਾਜ ਨੂੰ ਆਹਵਾਨ ਕਰਦੇ ਹਾਂ ਕਿ ਅਸੀਂ ਇਹਨਾਂ ਦੀਆਂ ਚਾਲਾਂ ਵਿੱਚ ਆਉਣ ਵਾਲਾ ਨਾ ਹੀ ਅਸੀਂ ਆਵਾਂਗੇ ਤੇ ਨਾ ਹੀ ਅਸੀਂ ਆਉਣਾ ਹੈ।
ਦੇਖੋ, ਜਿਹੜੀ ਕੱਲ੍ਹ ਮੰਦਭਾਗੀ ਘਟਨਾ ਵਾਪਰੀ ਆ ਬਾਬਾ ਸਾਹਿਬ ਬੀ ਆਰ ਅੰਬੇਦਕਰ ਚੌਂਕ ਦੇ ਵਿੱਚ, ਪਹਿਲਾਂ ਤਾਂ ਜੇ ਉਹ ਕਹਿੰਦਾ ਮੈਂ ਧਾਰਮਿਕ ਸਥਾਨਾਂ ਤੇ ਆ ਕੇ ਮੱਥਾ ਟੇਕਣ ਆਇਆ ਸੀ, ਤੇ ਉਹ ਤੂੰ ਇਲੈਕਸ਼ਨਾਂ ਤੋਂ ਪਹਿਲਾਂ ਆਉਂਦਾ। ਅੱਜ ਤੂੰ ਕੈਂਡੀਡੇਟ ਹੈ ਇੱਕ ਨੈਸ਼ਨਲ ਪਾਰਟੀ ਦਾ, ਨੈਸ਼ਨਲ ਪਾਰਟੀ ਦਾ ਕੈਂਡੀਡੇਟ ਆ ਕੇ ਕਵੇ ਵੀ ਮੈਂ ਇੱਥੇ ਧਾਰਮਿਕ ਮੁੱਦਿਆਂ ਤੇ ਆਇਆ ਸੀ ਤੇ ਬਾਬਾ ਸਾਹਿਬ ਅੰਬੇਦਕਰ ਚੌਂਕ ਤੇ ਆ ਕੇ ਮੇਰਾ ਇਹਨਾਂ ਨੇ ਕਿਸਾਨਾਂ ਨੇ ਵਿਰੋਧ ਕੀਤਾ। ਕਿਸਾਨ ਤੇਰਾ ਇਕੱਲੇ ਦਾ ਵਿਰੋਧ ਨਹੀਂ ਕਰ ਰਹੇ, ਕਿਸਾਨ ਬੀਜੇਪੀ ਦੇ ਹਰ ਵਰਕਰ, ਹਰ ਲੀਡਰ ਦਾ ਵਿਰੋਧ ਕਰ ਰਹੇ ਆ, ਕਿਉਂਕਿ ਇਹਨਾਂ ਕਿਸਾਨਾਂ ਦੇ 750 ਕਿਸਾਨ ਜਿਹੜੇ ਬਲੀ ਚੜੀ ਉਹਨਾਂ ਦੇ ਵੀਰਾਂ ਦੀ। ਦੂਸਰੀ ਗੱਲ, ਜਿਹੜੀ ਕਿੱਡੀ ਵੱਡੀ ਗੱਲ ਇਹ ਲੀਡਰ ਕਹਿ ਗਿਆ ਬੀਜੇਪੀ ਦਾ ਕਿ ਐਸਸੀ ਲੋਕਾਂ ਨੂੰ ਕਹਿੰਦਾ ਵੀ ਇਹਨਾਂ ਨੂੰ ਮੂੰਹ ਨਾ ਲਾਇਓ, ਜਾਂ ਉਹ ਕਹਿ ਰਿਹਾ ਵੀ ਇਹਨਾਂ ਦਾ ਤੁਸੀਂ ਵਿਰੋਧ ਕਰੋ।
ਅੱਜ ਕਾਨਫਰੰਸ ਕੀਤੀ ਹੈ ਤੁਸੀਂ, ਕਿਸ ਮੁੱਦੇ ਉੱਤੇ ਜਿਹੜੀ ਹੈ?
ਮੈਂ PARMINDER SINGH, retired SDO ਬਿਜਲੀ ਬੋਰਡ। ਪਹਿਲਾਂ ਤਾਂ ਸਾਰੇ ਸਾਥੀਆਂ ਦਾ ਇੱਥੇ ਆਉਣ ਦੇ ਉੱਤੇ ਸਵਾਗਤ ਕਰਦਾ ਔਰ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਜਿਹੜਾ ਅੱਜ ਤੁਹਾਨੂੰ ਬੁਲਾਇਆ ਗਿਆ ਇੱਥੇ, ਉਹ ਇੱਕ ਬਹੁਤ ਵੱਡਾ ਮੁੱਦਾ ਜਾਂ ਕਹੋ ਵੀ ਸਾਡੇ ਸਮਾਜ ਦੇ ਵਿੱਚ ਦਫੇੜ ਪਾਉਣ ਵਾਸਤੇ, ਪਰ ਕੱਲ ਇੱਕ ਅਖੌਤੀ ਲੀਡਰ ਨੇ ਬਾਬਾ ਸਾਹਿਬ ਦੇ ਸਟੈਚੂ ਦੇ ਕੋਲ ਖੜ ਕੇ ਜੋ ਹੁੱਲੜਬਾਜ਼ੀ ਕੀਤੀ ਹੈ ਔਰ ਸਾਡੇ ਸਮਾਜ ਨੂੰ ਇੱਕ ਹੋਰ ਸਮਾਜ ਦੇ ਨਾਲ ਲੜਾਉਣ ਦੇ ਲਈ ਡੂੰਘੀ ਸਾਜ਼ਿਸ਼ ਘੜੀ ਹੈ, ਉਹਦੇ ਸੰਬੰਧ ਵਿੱਚ ਆਪਾਂ ਇੱਥੇ ਇਕੱਤਰ ਹੋਏ ਹਾਂ।
ਔਰ ਅਸੀਂ ਸਮਝਦੇ ਹਾਂ ਇਸ ਗੱਲ ਨੂੰ ਕਿ ਉਹ ਜੋ ਲਫ਼ਜ਼ ਹੈ, ਜੋ ਬਾਬਾ ਸਾਹਿਬ ਦੇ ਸਟੈਚੂ ਦੇ ਸਾਹਮਣੇ ਜਦੋਂ ਉਹਦੀ ਸਹੁੰ ਚੁੱਕਦੇ ਹਾਂ, ਅਸੀਂ ਬਾਬਾ ਸਾਹਿਬ ਦਾ ਨਾਂ ਲੈਂਦੇ ਹਾਂ, ਅਸੀਂ ਸਾਡੇ ਦਿਲਾਂ 'ਚ ਵਸਦਾ, ਔਰ ਇਹੋ ਜਿਹੀ ਘਟੀਆ ਸ਼ਬਦਾਵਲੀਆਂ ਜਾਂ ਉੱਥੇ ਨਾਅਰੇਬਾਜ਼ੀ ਕਰਨੀ ਉਹ ਕਿਸੇ ਨੂੰ ਵੀ ਸ਼ੋਭਾ ਨਹੀਂ ਦਿੰਦੀਆਂ। ਔਰ
ਸਰ, ਅਖੌਤੀ ਆਗੂ ਕੌਣ ਹੈ ਜੀ?
ਅਖੌਤੀ ਆਗੂ ਜੋ ਕਿ ਜਿਵੇਂ ਆਪਾਂ ਸਾਰੇ ਸਮਝਦੇ ਹਾਂ ਜਾਂ ਉਹ ਕਹਿੰਦੇ ਆ ਕਿ ਜਿੰਨਾ ਕੋਈ ਗੰਦ ਨਿਕਲ ਪੈਂਦਾ ਓਨਾ ਹੀ ਉਹਦੇ ਵਿੱਚੋਂ ਇੱਕ ਫੁੱਲ ਖਿੜਦਾ। ਉਹ ਅਣਖਿੜੇ ਫੁੱਲ ਦਾ ਜਿਹੜਾ ਉਹ ਅਖੌਤੀ ਲੀਡਰ ਆ, ਜਿਹੜਾ ਵਾਰ-ਵਾਰ ਟਪੂਸੀਆਂ ਮਾਰਦਾ, ਕਦੇ ਕਿਹੜੇ ਕਹਿੰਦੇ ਮੇਰਾ ਯਾਰ ਤਿਤਲੀਆਂ ਵਰਗਾ, ਕਿਤੇ ਐਸ ਫੁੱਲ ਤੇ ਕਦੇ ਉਸ ਫੁੱਲ ਦੇ ਉੱਤੇ। ਔਰ ਜੋ ਉਹਨਾਂ ਨੇ ਸ਼ਬਦਾਵਲੀ ਉੱਥੇ ਵਰਤੀ ਹੈ ਉਹ ਨਹਾਇਤ ਹੀ ਨਿੰਦਣਯੋਗ ਆ। ਅਸੀਂ ਉਹਦੀ ਨਿੰਦਾ ਕਰਦੇ ਹਾਂ, ਪੁਰਜੋਰ ਨਿੰਦਾ ਕਰਦੇ ਹਾਂ ਅਤੇ ਸਮਾਜ ਨੂੰ ਆਹਵਾਨ ਕਰਦੇ ਹਾਂ ਕਿ ਅਸੀਂ ਇਹਨਾਂ ਦੀਆਂ ਚਾਲਾਂ ਵਿੱਚ ਆਉਣ ਵਾਲਾ ਨਾ ਹੀ ਅਸੀਂ ਆਵਾਂਗੇ ਤੇ ਨਾ ਹੀ ਅਸੀਂ ਆਉਣਾ ਹੈ।
ਮਡਾਸ ਜੀ, ਕੀ ਕਹਿਣਾ ਚਾਹੋਗੇ ਜੀ?
ਤੁਹਾਡੇ ਸਾਰੇ ਪੱਤਰਕਾਰ ਵੀਰਾਂ ਦਾ ਪਹਿਲਾਂ ਧੰਨਵਾਦ। ਦੇਖੋ, ਜਿਹੜੀ ਕੱਲ੍ਹ ਮੰਦਭਾਗੀ ਘਟਨਾ ਵਾਪਰੀ ਆ ਬਾਬਾ ਸਾਹਿਬ ਬੀ ਆਰ ਅੰਬੇਦਕਰ ਚੌਂਕ ਦੇ ਵਿੱਚ, ਪਹਿਲਾਂ ਤਾਂ ਜੇ ਉਹ ਕਹਿੰਦਾ ਮੈਂ ਧਾਰਮਿਕ ਸਥਾਨਾਂ ਤੇ ਆ ਕੇ ਮੱਥਾ ਟੇਕਣ ਆਇਆ ਸੀ, ਤੇ ਉਹ ਤੂੰ ਇਲੈਕਸ਼ਨਾਂ ਤੋਂ ਪਹਿਲਾਂ ਆਉਂਦਾ। ਅੱਜ ਤੂੰ ਕੈਂਡੀਡੇਟ ਹੈ ਇੱਕ ਨੈਸ਼ਨਲ ਪਾਰਟੀ ਦਾ, ਨੈਸ਼ਨਲ ਪਾਰਟੀ ਦਾ ਕੈਂਡੀਡੇਟ ਆ ਕੇ ਕਵੇ ਵੀ ਮੈਂ ਇੱਥੇ ਧਾਰਮਿਕ ਮੁੱਦਿਆਂ ਤੇ ਆਇਆ ਸੀ ਤੇ ਬਾਬਾ ਸਾਹਿਬ ਅੰਬੇਦਕਰ ਚੌਂਕ ਤੇ ਆ ਕੇ ਮੇਰਾ ਇਹਨਾਂ ਨੇ ਕਿਸਾਨਾਂ ਨੇ ਵਿਰੋਧ ਕੀਤਾ। ਕਿਸਾਨ ਤੇਰਾ ਇਕੱਲੇ ਦਾ ਵਿਰੋਧ ਨਹੀਂ ਕਰ ਰਹੇ, ਕਿਸਾਨ ਬੀਜੇਪੀ ਦੇ ਹਰ ਵਰਕਰ, ਹਰ ਲੀਡਰ ਦਾ ਵਿਰੋਧ ਕਰ ਰਹੇ ਆ, ਕਿਉਂਕਿ ਇਹਨਾਂ ਕਿਸਾਨਾਂ ਦੇ 750 ਕਿਸਾਨ ਜਿਹੜੇ ਬਲੀ ਚੜ੍ਹੀ ਉਹਨਾਂ ਦੇ ਵੀਰਾਂ ਦੀ। ਦੂਸਰੀ ਗੱਲ, ਜਿਹੜੀ ਕਿੱਡੀ ਵੱਡੀ ਗੱਲ ਇਹ ਲੀਡਰ ਕਹਿ ਗਿਆ ਬੀਜੇਪੀ ਦਾ ਕਿ ਐਸਸੀ ਲੋਕਾਂ ਨੂੰ ਕਹਿੰਦਾ ਵੀ ਇਹਨਾਂ ਨੂੰ ਮੂੰਹ ਨਾ ਲਾਇਓ, ਜਾਂ ਉਹ ਕਹਿ ਰਿਹਾ ਵੀ ਇਹਨਾਂ ਦਾ ਤੁਸੀਂ ਵਿਰੋਧ ਕਰੋ।
ਉੱਥੇ ਵੇਖਿਆ ਗਿਆ ਕਿ ਇੱਕ ਅਖੌਤੀ ਆਗੂ ਨੇ ਦਲਿਤਾਂ ਨੂੰ ਆਹਵਾਨ ਕੀਤਾ ਕਿ ਤੁਸੀਂ ਜਿਨ੍ਹਾਂ ਨਾਲ ਸਾਡਾ 9 ਮਾਸ ਦਾ ਰਿਸ਼ਤਾ ਹੈ, ਕਿਸਾਨਾਂ ਦੇ ਨਾਲ ਝਗੜਾ ਕੀਤਾ ਜਾਵੇ, ਉਹਨਾਂ ਨਾਲ ਦੰਗਾ ਫਸਾਦ ਕੀਤਾ ਜਾਵੇ, ਜੋ ਕਿ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰ ਰਹੇ।
ਬੜਾ ਸਾਹਿਬ, ਮੇਰਾ ਸਵਾਲ ਤੁਹਾਨੂੰ ਹੈ ਕਿ ਜਿਹੜਾ ਲੀਡਰ ਕੋਈ ਦਲ ਬਦਲਦਾ ਹੈ, ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ, ਦੂਜੀ ਤੋਂ ਫਿਰ ਤੀਜੀ 'ਚ ਚਲਾ ਜਾਂਦਾ ਹੈ, ਕੀ ਮਤਲਬ ਇਹ ਹੱਕ ਸਿਰਫ ਲੀਡਰ ਨੂੰ ਹੈ ਪਾਰਟੀ ਬਦਲਦਾ ਕਿ ਜਿਹੜਾ ਵੋਟਰ ਹੈ ਉਹ ਵੀ ਆਪਣੀ ਵੋਟ ਬਦਲ ਸਕਦਾ ਹੈ?
ਸਾਥੀਓ, ਇਹ ਨਾ ਇਹ ਭਰਮ ਮਨੂਵਾਦੀਆਂ ਪਾਰਟੀਆਂ ਨੇ ਸਾਡੇ ਬੰਦਿਆਂ ਦੇ ਦਿਮਾਗ 'ਚ ਪਾਇਆ ਸੀ ਕਿ ਬਸਪਾ ਦੇ ਜਿਹੜੇ ਲੋਕ ਆ ਨਾ, ਬਸਪਾ ਦੇ ਕੇਡਰ ਦੇ ਲੋਕ ਆ, ਉਹ ਵਿਕ ਜਾਂਦੇ ਆ ਜਾਂ ਬਸਪਾ ਦੇ ਵਰਕਰ ਵਿਕ ਜਾਂਦੇ ਆ। ਉਹਦੇ ਅੱਜ ਸਾਫ਼ ਸੁਥਰੀ ਤੁਹਾਨੂੰ ਦੇਖਣ ਨੂੰ ਛਵੀ ਮਿਲ ਰਹੀ ਆ ਕਿ ਆਮ ਆਦਮੀ ਪਾਰਟੀ ਦਾ ਵੀ ਪੈਰਾਸ਼ੂਟ, ਬੀਜੇਪੀ ਦਾ ਵੀ ਪੈਰਾਸ਼ੂਟ ਔਰ ਅਕਾਲੀ ਦਲ ਦਾ ਵੀ ਪੈਰਾਸ਼ੂਟ। ਇੱਕ ਸਿਰਫ ਚੰਨੀ ਸਾਹਿਬ ਹੀ ਆ, ਉਹ ਵੀ ਇੱਕ 150 ਕਿਲੋਮੀਟਰ ਤੋਂ ਦੂਰੋਂ ਆ ਕੇ ਜਲੰਧਰ ਚ ਲਿਆਂਦੇ ਆ ਕੋਠੀ ਲੈ ਕੇ, ਇਲੈਕਸ਼ਨ ਤੋਂ ਬਾਅਦ ਉਹ ਵੀ ਨਹੀਂ ਲੱਭਣੀ। ਇੱਕ ਬਲਵਿੰਦਰ ਕੁਮਾਰ ਹੀ ਆ ਜਿਹੜਾ ਇਹ ਸਾਡਾ ਇਤਿਹਾਸ ਆ ਬਸਪਾ ਦਾ, ਜਿਹਨੇ 19 ਚ ਇਲੈਕਸ਼ਨ ਲੜਿਆ ਤੇ ਅੱਜ 24 ਚ ਲੜ ਰਹੇ ਆ ਔਰ ਲਗਾਤਾਰ 5 ਸਾਲ ਲੋਕਾਂ ਦੇ ਵਿੱਚ ਉਹਨਾਂ ਦੀਆਂ ਸਮੱਸਿਆਵਾਂ ਦੇ ਹੱਲ ਕਰਨ ਨਹੀਂ ਰਹੇ ਆ। ਠੀਕ ਹੈ ਨਾ? ਜੇ ਗੱਲ ਕਰੀਏ ਦਲ ਬਦਲੂ, ਦਲ ਬਦਲੂ ਤਾਂ ਇਹ ਲੋਕ ਆ, ਮਨੂਵਾਦੀ ਪਾਰਟੀਆਂ ਦੇ ਲੋਕ ਆ, ਜਿਨ੍ਹਾਂ ਨੇ ਕਰਪਸ਼ਨ ਕੀਤੀ ਹੁੰਦੀ ਆ ਤੇ ਜਦੋਂ ਇਹਨਾਂ ਦੇ ਮਗਰ ਫਿਰ ਸੀਬੀਆਈ ਲੱਗਦੀ ਆ ਜਾਂ ਈਡੀ ਲੱਗਦੀ ਆ ਤਾਂ ਫਿਰ ਕੰਨ ਮਰੋੜ ਕੇ ਅਗਲੇ ਆਪਣੀਆਂ ਪਾਰਟੀਆਂ ਲੈ ਜਾਂਦੇ ਇਹਨਾਂ ਨੂੰ। ਜੇ ਕਰਪਸ਼ਨ ਕਿਆ ਨਾ ਕੀਤੀ ਹੋਵੇ ਤਾਂ ਬਲਵਿੰਦਰ ਕੁਮਾਰ ਵਾਂਗੂ ਸਟੈਂਡ ਤੇ ਤਾਂ ਰਹਿਣ। ਬਲਵਿੰਦਰ ਕੁਮਾਰ ਤੱਕ ਵੀ ਇਹਨਾਂ ਪਾਰਟੀਆਂ ਨੇ ਪਹੁੰਚ ਕੀਤੀ ਸੀ ਵੀ ਆ ਜਾਓ ਸਾਡੇ ਵੱਲੋਂ ਤੁਹਾਨੂੰ ਲੜਾਉਂਦੇ ਆ ਇਲੈਕਸ਼ਨ, ਪਰ ਨਹੀਂ, ਉਹ ਕਹਿੰਦਾ ਮੇਰੇ ਜੇ ਸਮਾਜ 'ਚ ਜੰਮਿਆ, ਮੈਂ ਜਿਸ ਪਾਰਟੀ ਦੇ ਵਿੱਚ ਸ਼ੁਰੂ ਕੀਤਾ ਕੰਮ, ਮੈਂ ਉਸੇ ਪਾਰਟੀ ਦੇ ਵਿੱਚ ਨੀਲਾ ਝੰਡਾ ਪਵਾ ਕੇ ਜਾਵਾਂਗਾ। ਪਰ ਮਿਸ਼ਨ ਦੇ ਨਾਲ ਬੱਝਾ ਉਹ ਵਰਕਰ ਸਾਡਾ ਔਰ ਮਿਸ਼ਨ ਦੇ ਵਿੱਚ ਪੂਰਾ ਆਪਣੇ ਤਨਦੇਹੀ ਨਾਲ ਮਿਹਨਤ ਕਰ ਰਿਹਾ।
ਕੀ ਲੱਗਦਾ ਸਰ, ਜਿਹੜੇ ਲੀਡਰ ਨੇ, ਜਿਹੜੇ ਖਾਸ ਕਰਕੇ ਸਾਡੇ ਸਮਾਜ ਦੇ ਨੇ, ਆਮ ਗੱਲ ਹੋ ਗਈ ਹੈ ਇਹ ਕਿ ਬੀਜੇਪੀ ਸਾਡੇ ਸੰਵਿਧਾਨ ਨੂੰ ਚੇਂਜ ਕਰਨਾ ਚਾਹੁੰਦੀ ਹੈ ਔਰ ਹੋਰ ਵੀ ਬਹੁਤ ਸਾਰੀਆਂ ਉਹ ਇੰਟਰਚੇਂਜ ਕਰਕੇ ਕਹਿ ਸਕਦੇ ਹਾਂ ਕਿ ਆਮ ਗੱਲ ਹੋ ਗਈ ਹੈ ਕਿ VOTING ਬੰਦ ਕਰਨਾ ਚਾਹੁੰਦੇ ਆ ਉਹ, ਪਰ ਫਿਰ ਵੀ ਸਾਡੇ ਜਿਹੜੇ ਸਮਾਜ ਦੇ ਲੀਡਰ ਆ, ਜਾਂ ਪੜ੍ਹੇ ਆ ਜਾਂ ਨਹੀਂ ਅਨਪੜ੍ਹ ਆ, ਉਹ ਫਿਰ ਬੀਜੇਪੀ ਦੇ ਵਿੱਚ ਜਾ ਰਹੇ ਆ।
ਜੀ,
ਇਹ ਤਾਂ ਜਦੋਂ ਪੂਨਾ ਪੈਕਟ ਹੋਇਆ ਸੀ, ਬਾਬਾ ਸਾਹਿਬ ਨੇ ਕਿ ਉਹ ਪੂਨਾ ਪੈਕਟ ਮਹਾਤਮਾ ਗਾਂਧੀ ਨਾਲ ਕੀਤਾ ਸੀ, ਇਸ ਦੀਆਂ ਜਿਹੜੀਆਂ ਸੰਭਾਵਨਾਵਾਂ ਸੀਗੀਆਂ ਇਹ ਉਦੋਂ ਹੀ ਉਜਾਗਰ ਹੋਣੀਆਂ ਸ਼ੁਰੂ ਹੋ ਗਈਆਂ ਸਨ। ਇਹ ਦੋ ਇਲਾਵਾ ਨਹੀਂ ਹੈ। ਬਾਬਾ ਸਾਹਿਬ ਨੇ ਦੂਹਰੀ ਵੋਟ ਕਿਉਂ ਮੰਗੀ ਸੀ? ਇਸੇ ਕਰਕੇ ਮੰਗੀ ਸੀਗੀ ਕਿ ਸਾਡੇ ਲੋਕ ਸਿਰਫ ਸਾਡੇ ਸਮਾਜ ਨੂੰ ਹੀ ਵੋਟਾਂ ਪਾਉਣ ਔਰ ਉਹੀ ਉਹਨਾਂ ਦੇ ਰਿਪਰੈਜ਼ੈਂਟਰ ਹੋਣ। ਲੇਕਿਨ ਉਹਦੀ ਜਿਹੜੀ ਹੈ ਤੁਹਾਨੂੰ ਪੂਨਾ ਪੈਕਟ ਦਾ ਜਿਹੜੀ ਹੈਗੀ ਹੈ, ਅੱਜ ਸਾਨੂੰ ਕਹਿੰਦੇ ਉਹਦੇ ਸਿੱਟੇ ਜਿਹੜੇ ਹੈਗੇ ਆ ਸਾਡੇ ਅਨੁਕੂਲ ਨਹੀਂ ਆ ਰਹੇ।
ਕਹਿ ਸਕਦੇ ਹਾਂ ਕਿ ਬਾਬਾ ਸਾਹਿਬ ਦਾ ਇਹ ਸੁਪਨਾ ਪੂਰਾ ਨਹੀਂ ਹੋਇਆ ਜੀ।
ਕਹਿ ਸਕਦੇ ਹਾਂ ਬਾਬਾ ਸਾਹਿਬ ਦਾ ਜਿਹੜਾ ਹੈਗਾ ਇਹ ਸੁਪਨਾ ਕਹਿੰਦੇ ਜਿਹੜਾ ਉਹ ਅਧੂਰਾ ਰਹਿ ਗਿਆ। ਉਹਨੂੰ ਪੂਰਾ ਕਰਨ ਵਾਸਤੇ ਹੀ ਅਸੀਂ ਕਹਿੰਦੇ ਆ ਬਾਬੂ ਕਾਂਸ਼ੀ ਰਾਮ ਜੀ ਨੇ ਆਪਣਾ ਸਾਰਾ ਜੀਵਨ ਲਾਇਆ ਅਤੇ ਹੁਣ ਮੌਜੂਦਾ ਵੀ ਜਿਹੜੀ ਲੀਡਰਸ਼ਿਪ ਹੈਗੀ ਆ ਉਹ ਲਾ ਰਹੀ ਹੈ ਔਰ ਅਸੀਂ
ਪੁੱਛ ਲਓ ਕੋਈ ਸਵਾਲ ਪੁੱਛਣਾ।
ਪ੍ਰਧਾਨ ਸਾਹਿਬ, ਕਨਸਟੀਟਿਊਸ਼ਨ ਵਿਰੋਧੀ ਜਿਹੜੀਆਂ ਗਤੀਵਿਧੀਆਂ ਕੇਂਦਰ ਵੱਲੋਂ ਹੋ ਰਹੀਆਂ ਨੇ, ਮਤਲਬ ਸੰਵਿਧਾਨ ਦੇ ਵਿੱਚ ਸੰਸ਼ੋਧਨ ਨੂੰ ਲੈ ਕੇ, ਉਹ ਕਿੱਥੋਂ ਤੱਕ ਜਾਇਜ਼ ਨੇ?
ਦੇਖੋ, ਅਸੀਂ ਨਹੀਂ ਕਹਿੰਦੇ, ਖੁੱਲ੍ਹ ਕੇ ਆਰਟੀਕਲ ਅਖਬਾਰਾਂ ਵਿੱਚ ਲੱਗੇ ਆ। ਇਹਨਾਂ ਦੇ ਮੰਤਰੀਆਂ ਨੇ ਕਹਿਤਾ ਜੇ 400 ਪਲੱਸ ਆ ਗਿਆ ਤਾਂ ਸੰਵਿਧਾਨ ਬਦਲਾਂਗੇ, ਔਰ ਸੰਵਿਧਾਨ ਉਹਨਾਂ ਨੇ ਬਣਾ ਕੇ ਵੀ ਰੱਖਿਆ ਔਰ ਉਹਦੀ ਉਹ ਲੀਕ ਵੀ ਹੋਇਆ, ਲੋਕਾਂ ਨੇ ਦੇਖਿਆ ਵੀ ਹੈ ਨਾ। ਜੇ ਫਿਰ ਵੀ ਪੜ੍ਹੇ ਲਿਖੇ ਲੋਕ ਅੰਧ ਭਗਤ ਬਣ ਕੇ ਇਹ ਕਹਿਣ ਵੀ ਅਸੀਂ 400 ਪਾਰ ਦੇਣੀ ਉਹਨਾਂ ਨੂੰ ਵੋਟ, ਤਾਂ ਤੁਹਾਡੇ ਬੱਚਿਆਂ ਦਾ ਭਵਿੱਖ ਖਤਮ ਆ। ਇਹ ਸਮਝ ਲਓ, ਆਪਣੇ ਕੰਧਾਂ ਦੇ, ਬਾਬਾ ਸਾਹਿਬ ਕਹਿੰਦੇ ਆਪਣੇ ਕੰਧਾਂ ਤੇ ਲਿਖ ਲਓ ਅਸੀਂ ਇਸ ਦੇਸ਼ ਦੇ ਹੁਕਮਰਾਨ ਆ, ਤੇ ਮੈਂ ਕਹਿੰਦਾ ਤੁਸੀਂ ਆਪਣੇ ਕੰਧਾਂ ਤੇ ਲਿਖ ਲਓ ਆਉਣ ਵਾਲੀਆਂ ਪੀੜ੍ਹੀਆਂ ਗੁਲਾਮ ਆ, ਜੇ ਤੁਸੀਂ 400 ਪਾਰ ਵੋਟ ਇਹਨਾਂ ਨੂੰ ਦੇ ਗਏ ਤਾਂ।
Thank you ਜੀ।
ਔਰ ਅਸੀਂ ਸਮੁੱਚੇ ਤੌਰ ਤੇ ਜਿਹੜਾ ਦਲਿਤ ਸਮਾਜ ਹੈਗਾ ਜਾਂ ਅਸੀਂ ਆਪਣੇ ਵੱਲੋਂ, ਸਾਰੇ ਸਮਾਜ ਵੱਲੋਂ ਇਹਦੀ ਸਖਤ ਨਿੰਦਿਆ ਕਰਦੇ ਹਾਂ। ਔਰ ਅਸੀਂ ਇਹ ਵੀ ਅਸੀਂ ਪ੍ਰਣ ਲੈਂਦੇ ਹਾਂ ਕਿ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਸਬਕ ਜ਼ਰੂਰ ਸਿਖਾਵਾਂਗੇ ਕਿ ਜਿਹੜਾ ਬੰਦਾ ਬਾਬਾ ਸਾਹਿਬ ਦਾ ਨਹੀਂ ਬਣਿਆ, ਸਿੱਧੀ ਗੱਲ ਆ ਜੀ, ਦੇਖੋ, ਜਿਹੜਾ ਬੰਦਾ ਗੁਰੂ ਦਾ ਨਹੀਂ ਬਣਿਆ, ਜਿਹੜਾ ਬੰਦਾ ਬਾਬਾ ਸਾਹਿਬ ਦਾ ਨਹੀਂ ਬਣਿਆ, ਉਹ ਸਾਡੇ ਸਮਾਜ ਦਾ ਕੀ ਬਣੇਗਾ?